ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਭਗਤ ਕਬੀਰ ਸਾਹਿਬ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ: ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਏ। ਹਿੰਦੂ ਮੂਏ, ਮੂਏ ਦਾ ਮਤਲਬ ਹੈ ਮਰ ਜਾਣਾ, ਖਪ ਜਾਣਾ ਜਾਂ ਖੁਆਰ ਹੋਣਾ। ਤੁਰਕ ਕਹਿੰਦੇ ਨੇ ਮੁਸਲਮਾਨ ਨੂੰ। ਨਾਈ ਦਾ ਮਤਲਬ ਹੈ ਸਿਰ ਨਿਵਾ ਕੇ ਪੱਛਮ ਵੱਲ ਸਜਦੇ ਕਰ ਕਰਕੇ ਰੱਬ ਨੂੰ ਕਾਬੇ ਵੱਲ ਸਮਝ ਕੇ ਵੀ ਰੱਬ ਜਿਹੜਾ ਉਹ ਕਾਬੇ ਵੱਲ ਹੀ ਰਹਿੰਦਾ ਹੈ। ਮਹਾਰਾਜ ਨੇ ਉਦਾਹਰਨ ਦਿੱਤੀ ਹੈ ਵੀ ਹਿੰਦੂ ਲੋਕ ਜਿਹੜੇ ਨੇ ਉਹ ਬੁੱਤਾਂ ਦੀ ਪੂਜਾ ਕਰ ਕਰਕੇ ਖੁਆਰ ਹੋ ਰਹੇ ਹਨ, ਭਾਵ ਵੀ ਆਪਣਾ ਜੀਵਨ ਜਿਹੜਾ ਹੈ ਉਹ ਵਿਅਰਥ ਗਵਾ ਗਏ ਹਨ। ਮੁਸਲਮਾਨ ਰੱਬ ਨੂੰ ਮੱਕੇ ਵੱਲ, ਕਾਬੇ ਵੱਲ ਸਮਝ ਕੇ ਉਧਰ ਨੂੰ ਸਜਦੇ ਕਰਦੇ, ਪਰ ਕਹਿੰਦੇ ਓਏ ਲੈ ਜਾ ਰੇ ਓਏ ਲੈ ਗਾਡੇ, ਤੇਰੀ ਗਤ ਦੂੰ ਨਾ ਪਾਈ। ਕਦੇ ਹਿੰਦੂਆਂ ਦੇ ਜੇ ਕੋਈ ਘਰ ਵਿੱਚ ਪ੍ਰਾਣੀ ਚੜ੍ਹਾਈ ਕਰ ਜਾਏ, ਕੋਈ ਮਰ ਜਾਏ, ਉਹ ਮੁਰਦੇ ਨੂੰ ਸਾੜ ਦਿੰਦੇ। ਜੇ ਮੁਸਲਮਾਨਾਂ ਦੇ ਘਰ ਵਿੱਚ ਕੋਈ ਮਰ ਜਾਏ, ਉਹਨੂੰ ਮੁਰਦੇ ਨੂੰ ਦੱਬ ਦਿੰਦੇ। ਔਰ ਕਹਿੰਦੇ ਇਸੇ ਵਿੱਚ ਹੀ ਝਗੜਦੇ ਰਹਿੰਦੇ ਨੇ ਵੀ ਸੱਚਾ ਕੌਣ ਹੈ। ਪਰ ਇਹ ਪਰਮਾਤਮਾ ਤੂੰ ਕਿਹੋ ਜਿਹਾ, ਇਹ ਸਮਝ ਦੋਨਾਂ ਧਿਰਾਂ ਨੂੰ ਨਾ ਆਈ। ਮਨ ਰੇ ਸੰਸਾਰ ਅੰਧ ਗਹਿਰਾ। ਗਹਿਰਾ ਦਾ ਮਤਲਬ ਹੈ ਗਹਿਰਾ, ਡੂੰਘਾ। ਅੰਧ ਕਹਿੰਦੇ ਨੇ ਅੰਨੇ ਨੂੰ, ਵੀ ਹੇ ਮੇਰੇ ਮਨ, ਅਗਿਆਨਤਾ ਦੇ ਕਾਰਨ ਆਪਣੇ ਆਪ ਨੂੰ ਭਾਵੇਂ ਕੋਈ ਗਿਆਨੀ ਬਣਿਆ ਫਿਰੀ ਜਾਏ, ਪਰ ਕਹਿੰਦੇ ਜਿੰਨਾ ਚਿਰ ਗਿਆਨ ਦਾ ਦੀਵਾ ਅੰਦਰ ਨਹੀਂ ਨਾ ਜਗਦਾ, ਉਨਾ ਚਿਰ ਅਸੀਂ ਅਗਿਆਨੀ ਹਾਂ, ਉਨਾ ਚਿਰ ਸਾਡੇ ਅੰਦਰ ਹਨੇਰਾ ਹੈ। ਅਤੇ ਸਿਮਰਨ ਤੋਂ ਖੁੰਝ ਕੇ ਜਗਤ ਇੱਕ ਹਨੇਰਾ ਖਾਤਾ ਬਣਿਆ ਹੋਇਆ ਹੈ। ਚਉ ਦਿਸ ਪਸਰਿਓ ਹੈ ਜਮ ਜੇਵਰਾ, ਚੌ ਦਿਸ ਦਾ ਮਤਲਬ ਹੈ ਚਾਰੇ ਪਾਸੇ। ਜੇਵਰਾ ਕਹਿੰਦੇ ਨੇ ਰੱਸੀ ਨੂੰ, ਫਾਹੀ ਨੂੰ। ਕਹਿੰਦੇ ਚੌਹੀਂ ਪਾਸੀਂ ਜਮਾਂ ਦੀ ਫਾਹੀ ਖਿਲਰੀ ਪਈ ਹੈ। ਭਾਵ ਲੋਕ ਉਹ ਉਹ ਕੰਮ ਕਰਦੇ ਹਨ ਜਿਨ੍ਹਾਂ ਨਾਲ ਹੋਰ ਵਧੀਕ ਵੀ ਵੱਧ ਅਗਿਆਨਤਾ ਵਿੱਚ ਫਸਦੇ ਜਾਣ, ਇਹ ਕਰਮ ਕਰਦੇ ਨੇ ਲੋਕ। ਮਹਾਰਾਜ ਕਹਿੰਦੇ ਭਾਈ ਇਹ ਜਮਾਂ ਦੀ ਫਾਂਸੀ ਤੋਂ ਬਚਣ ਦੇ ਲਈ ਪਰਮਾਤਮਾ ਦੇ ਨਾਮ ਦਾ ਸਿਮਰਨ ਭਜਨ ਕਰਨਾ ਚਾਹੀਦਾ ਹੈ। ਰਹਾਉ। ਕਬਿਤ ਪੜੇ ਪੜ ਕਬਿਤਾ ਮੂਏ, ਕੱਪੜ ਕੇਦਾਰੈ ਜਾਈ। ਕੱਪੜ ਕਹਿੰਦੇ ਨੇ ਉਹ ਕਾਪੜੀ ਲੋਕ ਜਿਹੜੇ, ਉਹ ਇੱਕ ਫਿਰਕਾ ਹੈ, ਉਸ ਕਾਪੜੀ ਫਿਰਕੇ ਦੇ ਲੋਕ ਲੀਰਾਂ ਦੀ ਗੋਦੜੀ ਪਹਿਨਣ ਵਾਲੇ, ਆਪਣੇ ਸਰੀਰ 'ਤੇ ਲੀਰਾਂ ਦੀ ਗੋਦੜੀ ਪਹਿਨਦੇ। ਕੇਦਾਰਾ ਕਹਿੰਦੇ ਨੇ ਵੀ ਹਿਮਾਲਿਆ ਪਰਬਤ 'ਚ ਇੱਕ ਹਿੰਦੂ ਤੀਰਥ ਹੈ ਯੂਪੀ ਦੇ ਵਿੱਚ, ਔਰ ਉੱਧਰ ਹਿਮਾਲਿਆ ਦੀ ਬਰਫਾਨੀ ਧਰਤੀ ਵਿੱਚ ਕਹਿੰਦੇ ਮਹਾਪੰਥ ਦੀ ਚੋਟੀ, ਉਹਦੇ ਹੇਠ ਇੱਕ ਟਿੱਲੇ ਉੱਤੇ ਬਣਿਆ ਹੋਇਆ। ਇੱਥੇ ਸ਼ਿਵ ਦਾ ਮੰਦਰ, ਸ਼ਿਵ ਜੀ ਦਾ ਮੰਦਰ, ਜਿਸ ਵਿੱਚ ਐ ਕਹਿੰਦੇ ਨੇ ਵੀ ਝੋਟੇ ਦੀ ਸ਼ਕਲ ਦਾ ਮਹਾਂਦੇਵ ਹੈ। ਪਾਂਡਵਾਂ ਤੋਂ ਹਾਰ ਖਾ ਕੇ ਸ਼ਿਵ ਜੀ ਇੱਥੇ ਝੋਟੇ ਦੀ ਸ਼ਕਲ ਵਿੱਚ ਆਏ ਸਨ। ਮਹਾਰਾਜ ਉਦਾਹਰਨ ਦਿੰਦੇ ਨੇ ਵੀ ਵਿਦਵਾਨ ਕਵੀ ਲੋਕ ਆਪਣੇ ਆਪ ਨੂੰ ਕਾਵਿ ਰਚਨਾ ਪੜ੍ਹਨ ਵਾਲੇ, ਭਾਵ ਵਿੱਦਿਆ ਦਾ ਮਾਣ ਕਰਨ ਵਾਲੇ ਵੀ ਸਾਨੂੰ ਗਿਆਨ ਹੈ, ਅਸੀਂ ਉਹ ਵਿੱਦਿਆ ਪੜ੍ਹਦੇ ਹਾਂ, ਇਹਦੇ ਵਿੱਚ ਹੀ ਮਸਤ ਹਨ। ਕਾਪੜੀ ਆਦਿਕ ਸਾਧੂ ਜਿਹੜੇ ਨੇ ਉਹ ਕੇਦਾਰਾ ਆਦਿਕ ਤੀਰਥਾਂ 'ਤੇ ਜਾ ਜਾ ਕੇ ਮਹਾਰਾਜ ਕਹਿੰਦੇ ਭਾਈ ਜੀਵਨ ਵਿਅਰਥ ਗਵਾਉਂਦੇ ਹੈ। ਔਰ ਜਟਾ ਧਾਰ ਧਾਰ ਜੋਗੀ ਮੋਵੇ, ਤੇਰੀ ਗਤ ਇਨੈ ਨਾ ਪਾਈ। ਜੋਗੀ ਲੋਕ ਜਟਾਂ ਰੱਖ ਰੱਖ ਕੇ ਉਹ ਇਹ ਸਮਝਦੇ ਰਹੇ ਕਿ ਇਹੀ ਰਾਹ ਠੀਕ ਹੈ, ਪਰ ਹੇ ਪਰਮਾਤਮਾ ਤੇਰੀ ਬਾਬਤ ਸੂਝ ਇਹਨਾਂ ਲੋਕਾਂ ਨੂੰ ਵੀ ਨਾ ਪਈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲਏ ਕੰਚਨ ਭਾਰੀ। ਦਰਬ ਕਹਿੰਦੇ ਨੇ ਧਨ ਨੂੰ, ਸੰਚ ਦਾ ਮਤਲਬ ਹੈ ਇਕੱਠਾ ਕਰਨਾ, ਕੰਚਨ ਭਾਰੀ ਦਾ ਮਤਲਬ ਸੋਨੇ ਦੇ ਭਾਰ, ਸੋਨੇ ਦੇ ਢੇਰ। ਮਹਾਰਾਜ ਕਹਿੰਦੇ ਰਾਜੇ ਜਿਹੜੇ ਸਨ ਉਹ ਧਨ ਜੋੜ ਜੋੜ ਕੇ ਉਮਰ ਗਵਾ ਗਏ, ਉਹਨਾਂ ਸੋਨੇ ਆਦਿਕ ਦੇ ਢੇਰ ਭਾਵ ਖਜ਼ਾਨੇ ਧਰਤੀ ਵਿੱਚ ਦਬ ਦਿੱਤੇ। ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਪੰਡਤ ਲੋਕ, ਵੇਦ ਲੋਕ, ਇਹ ਕਹਿੰਦੇ ਪਾਠੀ ਹੋਣ ਦਾ ਹੰਕਾਰ ਵਿੱਚ ਇਸੇ ਵਿੱਚ ਹੀ ਖਪਦੇ ਹਨ। ਇਸਤਰੀਆਂ ਕਹਿੰਦੇ ਸ਼ੀਸ਼ੇ ਵਿੱਚ ਆਪਣਾ ਰੂਪ ਤੱਕਣ ਵਿੱਚ ਹੀ ਜ਼ਿੰਦਗੀ ਅਜਾਈਂ ਬਿਤਾ ਰਹੀਆਂ ਹਨ। ਰਾਮ ਨਾਮ ਬਿਨ ਸਭੈ ਬਿਗੋਤੇ, ਦੇਖੋ ਨਿਰਖ ਸਰੀਰਾ।
ਮਹਾਰਾਜ ਕਹਿੰਦੇ ਨੇ ਵੀ ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਓ ਵੀ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਤੋਂ ਬਿਨਾਂ ਸਭ ਜੀਵ ਖੁਆਰ ਹੋ ਰਹੇ ਹਨ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੇ ਉਪਦੇਸ਼ ਕਬੀਰਾ। ਕਬੀਰ ਸਾਹਿਬ ਸਿੱਖਿਆ ਦੀ ਗੱਲ ਕਰਦੇ ਐ, ਕਹਿੰਦੇ ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਵੀ ਜੀਵਨ ਦੀ ਸਹੀ ਸੂਝ ਨਹੀਂ ਆ ਸਕਦੀ। ਇੱਕ ਪਰਮਾਤਮਾ ਹੀ ਹੈ ਜਿਹੜਾ ਸਭ ਨੂੰ ਸਹੀ ਸੂਝ ਦੇ ਸਕਦਾ ਹੈ, ਸਹੀ ਗਿਆਨ ਦੇ ਸਕਦਾ ਹੈ, ਸਹੀ ਅਕਲ ਦੇ ਸਕਦਾ ਹੈ। ਬਾਕੀ ਸਾਰੇ ਹਨੇਰੇ ਵਿੱਚ ਹੀ ਜੀਵਨ ਨੂੰ ਲੈ ਕੇ ਜਾਂਦੇ ਹਨ। ਗਿਆਨ ਦਾ ਦੀਵਾ ਜਿਨ੍ਹਾਂ ਦੇ ਅੰਦਰ ਜਗ ਜਾਂਦਾ, ਉਹ ਸਾਧ ਸੰਗਤ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਬਖਸ਼ਿਸ਼ ਨਾਲ ਉਹ ਅਗਿਆਨਤਾ ਤੋਂ ਬਚ ਜਾਂਦੇ ਹਨ। ਪਰ ਜਿਹੜੇ ਸਾਰੀ ਉਮਰ ਅਗਿਆਨਤਾ ਵਿੱਚ ਰਹਿੰਦੇ ਹਨ, ਉਹ ਸੰਸਾਰ ਰੂਪੀ ਅੰਧ ਗਹਿਰੇ ਦੇ ਵਿੱਚ, ਡੂੰਘੇ ਟੋਏ ਵਿੱਚ ਡਿੱਗੇ ਰਹਿੰਦੇ ਹਨ। ਆਓ ਗੁਰੂ ਕਿਰਪਾ ਕਰਨ, ਸਾਡੇ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਔਰ ਸਭਨਾਂ ਨੂੰ ਨਾਮਦਾਨ ਔਰ ਸੇਵਾ ਸਿਮਰਨ ਦੀ ਦਾਤ ਜਿਹੜੀ ਉਹ ਪ੍ਰਮਾਤਮਾ ਬਖਸ਼ਿਸ਼ ਕਰਕੇ ਨਿਵਾਜਦੇ ਰਹਿਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ, ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।